ਏਸ਼ੀਅਨ ਯੂਨੀਵਰਸਿਟੀਆਂ ਦੇ ਸਾਲਾਨਾ ਰੈਂਕਿੰਗ ਵਿੱਚ ਏਸ਼ੀਆ ਦੀਆਂ ਚੋਟੀ ਦੀਆਂ 100 ਯੂਨੀਵਰਸਿਟੀਜ਼ ਵਿੱਚ ਭਾਰਤ ਦੇ 10 ਵਿਦਿਅਕ ਅਦਾਰੇ ਸ਼ਾਮਲ ਹੋ ਗਏ ਨੇ। ਦ ਟਾਈਮਜ਼ ਹਾਇਰ ਐਜੂਕੇਸ਼ਨ ਰਸਾਲੇ ਨੇ ਏਸ਼ੀਆ ਯੂਨੀਵਰਸਿਟੀ ਰੈਂਕਿੰਗਸ 2014 ਵਿੱਚ ਭਾਰਤ ਨੂੰ ਸਭ ਤੋਂ ਵੱਧ ਸੁਧਾਰ ਕਰਨ ਵਾਲੇ ਦੇਸ਼ ਦੀ ਸੂਚੀ ਵਿੱਚ ਰੱਖਿਆ ਅਤੇ ਇਸ ਦੀਆਂ ਚੋਟੀ ਦੀਆਂ ਯੂਨੀਵਰਸਿਟੀਜ਼ ਦੀ ਗਿਣਤੀ ਜਿਹੜੀ 2013 ਵਿੱਚ 3 ਸੀ, ਇਸ ਸਾਲ ਵੱਧ ਕੇ 10 ਹੋ ਗਈ ਹੈ। ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੀ ਪੜ੍ਹਾਈ ਵਾਲੀ ਚੰਡੀਗੜ੍ਹ ਦੀ Panjab University ਨੂੰ ਇਸ ਰੈਂਕਿੰਗ ਵਿੱਚ 32ਵਾਂ ਸਥਾਨ ਮਿਲਿਆ ਹੈ। ਇਸ ਸੂਚੀ ਵਿੱਚ ਇੰਡੀਅਨ ਇੰਸਟੀਚਿਊਟ ਆਫ ਟੈਕਨੋਲੋਜੀ ਖੜਗਪੁਰ ਨੂੰ 45ਵਾਂ ਅਤੇ ਆਈਆਈਟੀ ਕਾਨਪੁਰ ਨੂੰ 55ਵਾਂ ਸਥਾਨ ਹਾਸਲ ਹੋਇਆ ਹੈ। ਆਈਆਈਟੀ ਦਿੱਲੀ ਅਤੇ ਰੁੜਕੀ ਨੂੰ ਸਾਂਝੇ ਗਰੁੱਪ ਵਿੱਚ 59ਵਾਂ ਅਤੇ ਗੁਹਾਟੀ ਅਤੇ ਮਦਰਾਸ ਇੱਕ ਕ੍ਰਮਵਾਰ 74ਵਾਂ ਅਤੇ 76ਵਾਂ ਸਥਾਨ ਮਿਲਿਆ। ਜਾਧਵ ਯੂਨੀਵਰਸਿਟੀ ਕੋਲਕਾਤਾ ਨੂੰ ਵੀ 76ਵਾਂ, ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਨੂੰ 90ਵਾਂ ਸਥਾਨ ਮਿਲਿਆ। ਸੋ ਕੁੱਲ ਇਹ 10 ਯੂਨੀਵਰਸਿਟੀਜ਼ ਨੇ ਜਿਨ੍ਹਾਂ ਨੂੰ ਏਸ਼ੀਆ ਦੀ ਟੌਪ 100 ਯੂਨੀਵਰਸਿਟੀਜ਼ ਦੀ ਰੈਂਕਿੰਗ ਦੇ ਵਿੱਚ ਸਥਾਨ ਮਿਲਿਆ।